ਕਿਆ ਚਲਾਈਆਂ ਇਹ ਰਸਮਾਂ ਨਹੀਂ ਇਹ ਸਾਡੇ ਪਵਿੱਤਰ ਸਿਧਾਂਤ ਆ ਜਿਹੜੇ ਸਿਧਾਂਤ ਸਤਗੁਰੂ ਜੀ ਨੇ ਆਪ ਪ੍ਰਗਟ ਕੀਤੇ ਸੋ ਗੁਰੂ ਸਾਹਿਬ ਕਿਰਪਾ ਕਰਨ ਕਿਉਂਕਿ ਉਸ ਵੇਲੇ ਦੇ ਲੋਕ ਗ੍ਰੇਸਤ ਨੂੰ ਛੱਡ ਕੇ ਦੌੜਦੇ ਸੀ ਪਰ ਸਤਗੁਰੂ ਜੀ ਨੇ ਗ੍ਰੇਸਤ ਨੂੰ ਉੱਤਮ ਸਥਾਨ ਬਖਸ਼ਿਸ਼ ਕੀਤਾ ਨਾਲ ਦੀ ਨਾਲ ਸਤਗੁਰੂ ਜੀ ਨੇ ਕਿਰਪਾ ਤੇ ਬਖਸ਼ਿਸ਼ ਕਰਕੇ ਸਾਨੂੰ ਬਾਣੀ ਬਖਸ਼ਿਸ਼ ਕੀਤੀ ਗਰਵਾਣੀ ਦੇ ਨਾਲ ਜੁੜ ਕੇ ਮਨੁੱਖ ਜਿਹੜਾ ਆਤਮਿਕ ਪ੍ਰਾਪਤੀ ਕਰ ਲੈਂਦਾ ਤੇ ਗੁਰੂ ਸਾਹਿਬ ਜੀ ਸਾਨੂੰ ਪਰਪੋਲਰ ਤੋਂ ਵੀ ਕਰਦੇ ਆ। ਤੋਂ ਮੈਂ ਕਿੱਥੇ ਵਧਾਈ ਦਿਨਾ ਉੱਥੇ ਕਾਮਨਾ ਵੀ ਕਰਦਾ ਕਿ ਆ ਜਿਹੜਾ ਸਮਾਂ ਚੱਲ ਰਿਹਾ ਬੜਾ ਵੱਡਾ ਪਰਕੋਪ ਚੱਲ ਰਿਹਾ ਪੰਜਾਬ 'ਚ। ਹਾੜਾਂ ਦੀ ਬੜੀ ਵੱਡੀ ਪਰਕੋਪੀ ਚੱਲ ਰਹੀ ਆ। ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਦੇ ਵੀ ਹੈ ਜਿਹਾਂ ਲੋਦਰਤੀ ਜਿਹੜੀਆਂ ਆਫਤਾਂ ਆਪਰਦੀਆਂ ਉਹਨਾਂ ਦੇ ਵਿੱਚ ਆਪਣਾ ਯੋਗਦਾਨ ਪਾਉਣ ਤੋਂ ਪਿੱਛੇ ਨਹੀਂ ਹਟੇ। ਜਿੱਥੇ ਆਹ ਭਰਾਈਆਂ ਦਾ ਸਮਾਂ ਉੱਥੇ ਲੋਕਾਂ ਦੇ ਵਿੱਚ ਮੈਂ ਹੁਣ ਬਾਟੇ ਦੇਖਦਾ ਆਇਆ ਬਹੁਤ ਵੱਡਾ ਟੈਂਟ ਲਾ ਕੇ ਕੋਈ ਟਰਾਲੀਆਂ ਲਾ ਕੇ ਛੜਕਾਂ ਦੇ ਬੈਠੇ ਆ। ਬਸ ਉਹ ਮਾਲ ਜਿਹੜਾ ਹੈ ਉਹ ਛੜਕਾਂ ਦੇ ਰੱਖਿਆ ਆ। ਸੋ ਗੁਰੂ ਸਾਹਿਬ ਕਿਰਪਾ ਕਰਨ। ਸ਼੍ਰੋਮਣੀ ਗੁਰਦਵਾਰਾ ਪ੍ਰਮਤਮਕ ਕਮੇਟੀ ਵੱਲੋਂ ਪਹਿਲਾਂ ਵੀ ਬਹੁਤ ਵੱਡੇ ਯਤਨ ਕੀਤੇ ਗਏ ਤੇ ਹੁਣ ਵੀ ਯਤਨ ਜਿਹੜੇ ਆ ਉਹ ਜਾਰੀ ਆ ਤਾਂ ਕਿ ਕੋਈ ਇਸ ਧਰਤੀ ਦੇ ਉੱਤੇ ਭੁੱਖਾ ਨਾ ਸੌਵੇ। ਕਿਸੇ ਨੂੰ ਸਤਗੁਰੂ ਦੀ ਦੁੱਖ ਦਾ ਸਮਾਨਾ ਦੇਖਣ ਦੇਣ ਤੋਂ ਦੁਬਾਰਾ ਫਿਰ ਆਜਰੇ ਇਸ ਸਤਗੁਰਾਂ ਦੇ ਮਹਾਨ ਗੁਰਪੁਰਪ ਦੀ ਵਿਆਹ ਪੁਰਬ ਦੀ ਸਾਰੀਆਂ ਸੰਗਤਾਂ ਨੂੰ ਬਹੁਤ-ਬਹੁਤ ਵਧਾਈ ਜੀ ਜਲਦੀਆਂ ਮਨਾਈਆਂ ਜਾ ਰਹੀਆਂ ਜੀ ਉਹਦੇ ਪ੍ਰਬੰਧਾ ਹਰੇਕ ਜੀ ਸਤਿ ਆਵਤੀ ਬਾਪ ਤਾਂ ਮੈਂ ਪਹਿਲਾਂ ਵੀ ਉਸੇ ਕਹਿ ਕੇ ਆਇਆ ਕਿ ਇੱਕ ਸਾਡਾ ਨਗਰ ਕੀਰਤਨ ਜਿਹੜਾ ਆ ਕੇ 23 ਨਵੰਬਰ ਨੂੰ ਆਨੰਦਪੁਰ ਦੀ ਧਰਤੀ ਤੇ ਆ ਕੇ ਉਹਦੀ ਗੁਰੂ ਸਾਹਿਬ ਜੀ ਨੇ ਫਾਈਨਲ ਹੁਣ ਇੱਥੇ ਆ ਕੇ ਇਤੋਂ ਸੰਗਤਾਂ ਨੇ ਜਿਹੜੀ ਆ ਉਹ ਛੁੱਟੀ ਲੈਣੀ ਆ ਸੰਪੂਰਨਤਾ ਹੋਣੀ ਆ ਉਹ ਤਕਰੀਬਨ 21 ਤਰੀਕ ਤੋਂ ਲਗਾਤਾਰ ਗੁਰਦੁਆਰਾ ਧੋਬੀ ਸਾਹਿਬ ਤੋਂ ਉਹ جاری ਆ ਰੋਜਦਰ ਪ੍ਰਾਦਰ ਬੜਾ ਪ੍ਰਾਦਰ ਬਰਾ ਤੇ ਮੈਂ ਸੰਗਤ ਨੂੰ ਵਧਾਈ ਵੀ ਦਿਨਾ ਬਹੁਤ ਵੱਡੇ ਪੱਧਰ ਤੇ ਉਹਦੇ ਵਿੱਚ ਸ਼ਮੂਲੀਅਤ ਕਰਦੇ ਆ ਇਸੇ ਤਰ੍ਹਾਂ ਮਟਨ ਤੋਂ ਇੱਕ ਸਾਡਾ ਨਗਰ ਕੀਰਤਨ ਉਹ ਸਾਡੇ ਆ ਨਗਰਾਂ ਵਿੱਚ ਆਊਗਾ ਕਿਉਂਕਿ ਗੁਰੂ ਤੇਗ ਬਹਾਦਰ ਪਾਸ਼ਾ ਦਾ ਜਿਹੜਾ ਸ਼ਹੀਦੀ ਪਰਬ ਨੂੰ ਸਮਾਤਮਨ ਨਗਰ ਕੀਰਤਨ ਮਾਲ ਵਿੱਚ ਹੋਣਾ ਇਹ ਜਿਹੜਾ ਮਟਨ ਤੋਂ ਆਣਾ ਇਹ ਦਰਮਾਝੇ ਦੀ ਧਰਤੀ 'ਚ ਹੋ ਕੇ ਜਾਊਗਾ ਇੱਕ ਮਹਾਨਗਰ ਕੀਰਤਨ ਸੀਸਗਾਂਝ ਗੁਰਦਵਾਰਾ ਸਾਹਿਬ ਤੋਂ ਵੀ ਆਉਣਾ ਜਿੱਥੋਂ 사ਤਗੁਰਜੀ ਦਾ ਭਾਈ ਜੀਵਨ ਸਿੰਘ ਜੀ ਸੀਸ ਲੈ ਕੇ ਆਏ ਸੀ ਸੋ ਇਹ ਬੜੇ ਵੱਡੇ ਸਮਾਗਮ ਆ ਸਾਰੀ ਸੰਗਤ ਨੂੰ ਨਿਮਰਤਾ ਸਹਿਤ ਬੇਨਤੀ ਕਰਦਾ ਵੱਦ ਤੋਂ ਵੱਦ ਇਹਨਾਂ ਵਿੱਚ ਆਪਣੀ ਸਮੂਲੀਅਤ ਕਰੋ ਇਹ ਗੁਰੂ ਸਾਹਿਬ ਜੀ ਨੇ ਸਾਨੂੰ ਜਿਹੜੇ ਬਖਸ਼ਿਸ਼ ਕੀਤੇ ਆ ਇਹਨਾਂ ਦਾ ਬੜਾ ਵੱਡਾ ਇੱਕ ਮਹੱਤਵ ਆ ਜੇ ਗੁਰੂ ਤੇਗ ਬਹਾਦਰ ਪਾਤਸ਼ਾਹ ਸ਼ਹਾਦਤ ਨਾ ਦਿੰਦੇ ਸ਼ੀਸ਼ ਪੇਟ ਨਾ ਕਰਦੇ ਤੇ ਸ਼ਾਇਦ ਇਹ ਹਿੰਦੁਸਤਾਨ ਦੀ ਜਿਹੜੀ ਆ ਤਸਵੀਰ ਕੋਈ ਹੋਰ ਹੀ ਹੁੰਦੀ। ਸੋ ਬਹੁਤ ਗੁਰੂ ਸਾਹਿਬ ਜੀ ਨੇ ਕਿਰਪਾ ਕਰਨ ਬੜੇ ਪੱਦਰ 15 ਤੇ ਸ਼ਰੋਮਣੀ ਕਮੇਟੀ ਦੇ ਜਿਹੜੇ ਇਹ ਸਾਰੇ ਪ੍ਰੋਗਰਾਮ ਆ ਉਹ ਚੱਲ ਰਹੇ ਆ। ਜਲੇ ਪਾਸ਼ਾ ਸਾਹਿਬ ਸ੍ਰੀ ਗੁਰੂ ਲਾਣੇ ਦੇਵ ਜੀ ਤੇ ਜਗਤ ਮਾਤਾ ਸੁਲਖਣੀ ਜੀ ਦਾ 538 ਵਾ ਵਿਆਹ ਪਰਬ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਮੂਹੀਆਂ ਸੰਗਤਾਂ ਦੇ ਵਿਸ਼ੇਸ਼ ਸਹਿਯੋਗ ਨਾਲ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵਿਆਹ ਸਥਾਨ ਗੁਰਦੁਆਰਾ ਸ਼੍ਰੀ ਕਾਂਦ ਸਾਹਿਬ ਸ਼੍ਰੀ ਗੁਰੂ ਲਾਣੇ ਦੇਵ ਜੀ ਦੇ ਸੋਹਰਾ ਘਰ ਆਨੰਦ ਕਾਰਜ ਸਥਾਨ ਮਾਤਾ ਸੁਲਖਣੀ ਜੀ ਦੇ ਪੇਕਾ ਸਥਾਨ ਅਧਿਆ舍 ਗੁਰਦੁਆਰਾ ਡੇਰਾ ਸਾਹਿਬ ਗੁਰਦੁਆਰਾ ਸਾਤਕਰਤਰੀਆਂ ਸਾਹਿਬ ਸਮੇਤ ਪਟਾਲਾ ਸ਼ਹਿਰ ਦੇ ਸਮੁੱਚੇ ਗੁਰਦੁਆਰਾ ਸਭਾ ਵਿਖੇ ਸੰਗਤਾਂ ਵੱਲੋਂ ਬਹੁਤ ਹੀ ਸ਼ਰਧਾ ਸਤਕਾਰ ਤੇ ਖਾਲਸਾਈ ਜਹੋ ਜਲਾਲ ਤੇ ਪੰਥਕ ਰਵਾਇਤਾਂ ਅਨੁਸਾਰ ਸ਼੍ਰੀ ਗੁਰੂ ਲਾਣੇ ਦੇਵ ਜੀ ਤੇ ਜਗਤ ਮਾਤਾ ਸੁਲਖਣੀ ਜੀ ਦਾ 538ਵਾਂ ਵਿਆਹ ਪਰ ਮਨਾਇਆ ਜਾ ਰਿਹਾ ਹੈ ਬਾਬਾ ਜੀ ਦੇ ਵਿਆਹ ਦੀ ਖੁਸ਼ੀ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਸਵਾਰੀ ਬੀਤੇ ਦੌਰ ਹੋ ਜਾ ਤੋਂ ਗੁਰੂ ਘਰ ਵਿਖੇ ਰੱਖੇ ਸ਼੍ਰੀ ਖਨਪੜ ਸਾਹਿਬ ਜੀ ਦੇ ਭੋਗ ਪਾਏ ਗੇ ਉਪਰੰਤ ਗੁਰਦੁਆਰਾ ਡੇਰਾ ਸਾਹਿਬ ਤੋਂ ਅਰਦਾਸ ਕਰਕੇ ਅਰਦਾਸ ਬੇਨਤੀ ਕਰਕੇ ਆਕਾਸ਼ ਗਜਾਉ ਖਾਸੇ ਜਕਾਰਿਆਂ ਤੇ ਫੁੱਲਾਂ ਦੀ ਵਰਖਾ ਦੇ ਨਾਲ ਧੰਨ ਧੰਨ ਸਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਤੇ ਪੰਜ ਪਿਆਰੇ ਸਬਾਨ ਦੀ ਗਵਾਈ ਵਿੱਚ ਗੁਰਦੁਆਰਾ ਡੇਰਾ ਸਾਹਿਬ ਤੇ ਇੱਕ ਮਹਾਨ ਨਗਰ ਕੀਰਤਨ ਆਰੰਭ ਹੋਇਆ ਇਹ ਨਗਰ ਕੀਰਤਨ ਗੁਰਦੁਆਰਾ ਡੇਰਾ ਸਾਹਿਬ ਤੋਂ ਚੱਲ ਕੇ ਖਜੂਰੀ ਗੇਟ ਜੱਸਾ ਸਿੰਘ 람 ਗੜੀਆ ਹਾਲ ਹਾਂਸਲੀ ਪੁਲ ਸ਼ਹੀਰ ਭਾਈ ਸੁਖਾ ਸਿੰਘ ਭਾਈ ਮਤਾਰ ਸਿੰਘ ਚੌਂਕ ਮਾਲਰ ਟਾਊਨ ਪੁਲਸ ਲਾਈਨ ਗੁਰਦਾਪੁਰ ਰੋਡ ਗਾਂਧੀ ਚੌਂਕ ਗੁਰਦੁਆਰਾ ਸਤਕਰਤਾਰੀਏ ਸਾਹਿਬ ਗੁਰਦੁਆਰਾ ਸ਼੍ਰੀ ਕਾਨ੍ਹ ਸਾਹਿਬ ਦੀ ਯਾਤਰਾ ਕਰਦਾ ਹੈ ਆ ਸ਼ਾਮ ਨੂੰ ਇਤਿਹਾਸਕ ਗੁਰਦੁਆਰਾ ਡੇਰਾ ਸਾਹਿਬ ਵਿਖੇ ਨਗਰ ਕੀਰਤਨ ਦੀ ਸੰਪੂਰਤਾ ਹੋएगी ਅੱਜ ਇਸ ਨਗਰ ਕੀਰਤਨ ਵਿੱਚ ਸੰਗਤਾਂ ਵਿੱਚ ਇਨਾਉ ਸ਼ਾਪ ਆਇਆ ਜਾ ਰਿਹਾ ਹੈ ਭਾਵੇਂ ਅੰਮ੍ਰਿਤ ਵੇਲੇ ਭਾਰੀ ਵਰਖਾ ਹੋਈ ਸੀ ਫਿਰ ਵੀ ਸੰਗਤਾਂ ਨੇ ਮੀਂਹ ਦੀ ਕੋਈ ਪਰਵਾਹ ਨਹੀਂ ਕੀਤੀ ਕਿਉਂਕਿ ਉਹ ਪਿਛਲੇ 1 ਸਾਲ ਤੋਂ ਬਾਬਾ ਜੀ ਦੇ ਵਿਆਹ ਦਾ ਇੰਤਜ਼ਾਰ ਕਰ ਰਹੇ ਸਨ ਸਮੂਝੀਆਂ ਸੰਗਤਾਂ ਆਪਣੇ ਪਰਿਵਾਰ ਸਮੇਤ ਅੱਜ ਇਸ ਨਗਰ ਕੀਰਤਨ ਵਿੱਚ ਨਤਮਸਤ ਹੋਈਆਂ ਨੇ ਜੋ-ਜੋ ਸੰਗਤਾਂ ਅੱਜ ਇਸ ਨਗਰ ਕੀਰਤਨ ਵਿੱਚ ਸ਼ਾਮਲ ਹੋ ਜਾਣ ਉਹਨਾਂ ਸੰਗਤਾਂ ਵਾਸਤੇ ਪਟਾਲਾ ਸ਼ਹਿਰ ਦੀਆਂ ਗਲੀਆਂ ਵੱਖ-ਵੱਖ ਪੜਾਵਾਂ ਤੇ ਪਟਾਲਾ ਦੀਆਂ ਸੰਗਤਾਂ ਵੱਲੋਂ ਉਨਾ ਨਗਰ ਕੀਰਤਨ ਦੇ ਸਵਾਗਤ ਤੇ ਨਗਰ ਕੀਰਤਨ ਵਿੱਚ ਸ਼ਾਮਲ ਸੰਗਤਾਂ ਲਈ ਵੱਖ-ਵੱਖ ਜਗ੍ਹਾ ਤੇ ਹਰ ਪ੍ਰਕਾਰ ਦੇ ਪਦਾਰਥਾਂ ਦੇ ਲੰਗਰ ਲਗਾ ਕੇ ਨਗਰ ਕੀਰਤਨ ਦਾ ਭਰਵਾ ਸਵਾਗਤ ਕੀਤਾ ਜਾ ਰਿਹਾ ਹੈ ਅੱਜ ਸੰਗਤਾਂ 'ਚ ਇਹਨਾਂ ਨੂੰ ਸਾਹ ਦੇਖਣ ਨੂੰ ਮਿਲ ਰਿਹਾ ਕਿ ਲੱਖਾਂ ਦੀ ਤਰ੍ਹਾਂ ਵਿੱਚ ਦੇਸ਼ ਵਿਦੇਸ਼ ਤੋਂ ਸੰਗਤਾਂ ਇਸ ਆਪਣੇ ਬਾਬੇ ਦੇ ਵਿਆਹ ਦੀਆਂ ਖੁਸ਼ੀਆਂ ਦਾ ਆਨੰਦ ਲੈਣ ਲਈ ਨਤਮਸਤ ਹੋਣ ਲਈ ਇਸ ਨਗਰ ਕੀਤਾਵੇ ਸ਼ਾਮਲ ਹੋ ਜਾਣ ਮੈਂ ਸਮੂਹੀਆਂ ਸੰਗਤਾਂ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਤੇ ਮਾਤਾ ਸਰਖਣੀ ਜੀ ਦੇ 538ਵੇਂ ਵਿਆਹ ਪਰਖੀ ਦੀ ਲੱਖ ਲੱਖ ਵਧਾਈ ਦੇਣਾ ਸਮੂਹੀਆਂ ਸੰਗਤਾਂ ਨੂੰ ਜੋ ਇਸ ਵਿਆਹ ਪਰਵੇ ਸ਼ਾਮਲ ਹੋ ਜਾਣ ਉਹਨਾਂ ਨੂੰ ਜੀ ਆਖਦਾ ਹਾਂ ਜੋ ਸੇਵਾ ਸਭਾ ਸੁਸਾਇਟੀਆਂ ਇਸ ਬਾਬੇ ਦੇ ਵਿਆਹ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਗੁਰਦੁਆਰਾ ਸਵਾਨ ਵਿੱਚ ਸਹਿਯੋਗ ਕਰ ਰਹੀਆਂ ਹਨ ਉਹਨਾਂ ਸਮੂਹੀਆਂ ਸੰਗਤਾਂ ਦਾ ਤੈਦੀ ਲੋਤਲਵਾਰ ਕਰਦਾ ਹਾਂ ਅੰਤ 'ਚ ਫੇਰ ਸਮੂਹ ਜੀਆਂ ਸੰਗਤਾਂ ਨੂੰ ਬਾਬੇ ਨਾਨਕ ਦੇ ਵਿਆਹਪੁਰਬ ਦੀ ਲੱਖ ਲੱਖ ਵਧਾਈ ਦਿੰਦਾ ਹਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਦੀ ਇਸ ਇਤਿਹਾਸਕ ਧਰਤੀ ਤੇ ਗੁਰੂ ਨਾਨਕ ਦੇਵ ਜੀ ਦਾ ਔਰ ਮਾਤਾ ਸੁਲਖਣੀ ਜੀ ਦਾ ਜੋ ਵਿਆਹਪੁਰਬ ਹੈ ਉਹ ਬੜੇ ਧੂਮ-ਧਾਮ ਦੇ ਨਾਲ ਬੜੇ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾ ਰਿਹਾ ਮੈਂ ਸਮੂਹ ਸੰਸਾਰ ਦੀਆਂ ਜਿੰਨੀਆਂ ਗੁਰੂ ਨਾਨਕ ਨਾਮ ਲੈਵਾ ਸੰਗਤਾਂ ਨੇ ਉਹਨਾਂ ਨੂੰ ਗੁਰੂ ਸਾਹਿਬ ਦੇ ਵਿਆਹਪੁਰਬ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਔਰ ਅਸੀਂ ਹਰ ਸਾਲ ਸੰਗਤਾਂ ਨਾਲ ਜੁੜ ਕੇ ਗੁਰੂ ਸਾਹਿਬ ਦੀ ਅਪਾਰ ਬਖਸ਼ਿਸ਼ ਹੁੰਦੀ ਆ ਇਸ ਵਿਆਪੁਰਖ ਦੇ ਵਿੱਚ ਸ਼ਾਮਲ ਹੋਣ ਦਾ ਖੁਸ਼ੀਆਂ ਪ੍ਰਾਪਤ ਕਰਨ ਦਾ ਜਿਹੜਾ ਉਹ ਮੌਕਾ ਮਿਲਦਾ ਔਰ ਅੱਜ ਵੀ ਬਟਾਲੇ ਸ਼ਹਿਰ ਦੇ ਵਿੱਚ ਲੱਖਾਂ ਹੀ ਸੰਗਤਾਂ ਜੜੀਆਂ ਨੇ ਉਹ ਗੁਰੂ ਸਾਹਿਬ ਦੇ ਪਿਆਰ ਨਾਲ ਸਤਕਾਰ ਨਾਲ ਜੜੀਆਂ ਨੇ ਸ਼ਰਧਾ ਭਾਵਨਾ ਦੇ ਨਾਲ ਜੁੜੀਆਂ ਨੇ ਔਰ ਗੁਰੂ ਸਾਹਿਬ ਦਾ ਵਿਆਪੁਰਖ ਜਿਹੜਾ ਵਾ ਉਹ ਬੜੇ ਧੂਮ ਧਾਮ ਦੇ ਨਾਲ ਮਨਾਇਆ ਜਾ ਰਿਹਾ ਔਰ ਮੈਂ ਗੁਰੂ ਸਾਹਿਬ ਦੇ ਚਰਨਾਂ 'ਚ ਵੀ ਅਰਦਾਸ ਕਰਦਾ ਕੀ ਸਾਡੇ ਸਾਰਿਆਂ ਤੇ ਆਪਣਾ ਮਿਹਰ ਭਰਿਆ ਹੱਥ ਲੱਖੋ ਚੜ੍ਹਦੀਆਂ ਕਲਾਵਾਂ ਬਖਸ਼ੋ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਬਾਣੇ ਸਰਬੱਤਾ ਦਾ ਭਲਾ ਵਾਹਿਗੁਰੂ